ਦੇਖੋ, ਅੱਜ ਸਵੇਰ ਤੋਂ ਪੁਲਿਸ ਮੇਰੇ ਮਗਰ ਪਈ ਹੋਈ ਹੈ। ਦੋ ਡੀਐਸਪੀ, ਐਸਐਚਓ, ਹੋਰ ਪੁਲਿਸ, ਜਿੱਧਰ ਮੈਂ ਜਾਂਦਾ ਉਹ ਚੌਂਕ ਇਹਨਾਂ ਨੇ ਘੇਰਿਆ ਹੋਇਆ। ਮੈਂ ਖਰੜ ਤੋਂ ਚੱਲਿਆ, ਖਰੜ ਵਾਲਾ ਚੌਂਕ ਘੇਰਿਆ ਹੋਇਆ ਸੀ, ਅਸੀਂ ਦੂਸਰੇ ਪਾਸੇ ਨੂੰ ਆ ਗਏ। ਫਿਰ ਮੈਂ ਮੋਰਿੰਡੇ ਆਇਆ, ਚਮਕੌਰ ਸਾਹਿਬ ਗਿਆ, ਜਿੱਧਰ ਨੂੰ ਜਾਂਦੇ ਆ ਘੇਰ ਕੇ ਖੜ ਜਾਂਦੇ ਆ। ਆ ਹੁਣ ਪਿਛਲੇ ਚੌਂਕ ਦੇ ਵਿੱਚ ਚਾਰੇ ਪਾਸੇ ਤੇ ਇਹਨਾਂ ਨੇ ਮੈਨੂੰ ਘੇਰਿਆ ਹੋਇਆ ਸੀ। ਦੇਖੋ, ਅੱਜ ਸਵੇਰ ਤੋਂ ਪੁਲਿਸ ਮੇਰੇ ਮਗਰ ਪਈ ਹੋਈ ਹੈ। ਦੋ ਡੀਐਸਪੀ, ਐਸਐਚਓ, ਹੋਰ ਪੁਲਿਸ, ਜਿੱਧਰ ਮੈਂ ਜਾਂਦਾ ਉਹ ਚੌਂਕ ਇਹਨਾਂ ਨੇ ਘੇਰਿਆ ਹੋਇਆ। ਮੈਂ ਖਰੜ ਤੋਂ ਚੱਲਿਆ, ਖਰੜ ਵਾਲਾ ਚੌਂਕ ਘੇਰਿਆ ਹੋਇਆ ਸੀ, ਅਸੀਂ ਦੂਸਰੇ ਪਾਸੇ ਨੂੰ ਆ ਗਏ। ਫਿਰ ਮੈਂ ਮੋਰਿੰਡੇ ਆਇਆ, ਚਮਕੌਰ ਸਾਹਿਬ ਗਿਆ, ਜਿੱਧਰ ਨੂੰ ਜਾਂਦੇ ਆ ਘੇਰ ਕੇ ਖੜ ਜਾਂਦੇ ਆ। ਆ ਹੁਣ ਪਿਛਲੇ ਚੌਂਕ ਦੇ ਵਿੱਚ ਚਾਰੇ ਪਾਸੇ ਤੇ ਇਹਨਾਂ ਨੇ ਮੈਨੂੰ ਘੇਰਿਆ ਹੋਇਆ ਸੀ। ਹੁਣ ਮੈਂ ਆ ਮੇਰਾ ਘਰ ਹੈ, ਮੈਂ ਇੱਥੋਂ ਸੰਗਰੂਰ ਜਾਣਾ ਹੈ। ਪਹਿਲਾਂ ਸੰਗਰੂਰ ਨੂੰ ਨਿਕਲਿਆ, ਜਦ ਨਹੀਂ ਜਾਣ ਦਿੱਤਾ। ਹੁਣ ਮੈਂ ਇਹਨਾਂ ਨੂੰ ਕਹਿ ਰਿਹਾ ਜਾਣ ਦਿਓ, ਇਹਨਾਂ ਨੇ ਹਾਊਸ ਅਰੈਸਟ ਵਾਲਾ ਹਾਲਾਤ ਬਣਾ ਤੇ ਮੇਰੇ, ਚਾਰੇ ਪਾਸੇ ਤੇ ਘੇਰਿਆ ਹੋਇਆ, ਨਾ ਮੈਨੂੰ ਘਰ ਚੋਂ ਨਿਕਲਣ ਦਿੰਦੇ ਆ। ਇਹ ਤਰੀਕਾ ਕਦੋਂ ਤੱਕ ਕਰ ਲੈਣਗੇ? ਕਦੋਂ ਤੱਕ ਚੱਲੇਗਾ ਇਹ ਕੰਮ?
ਮੈਂ ਇਸੇ ਸਵਾਲ ਤੇ ਆ ਰਿਹਾ ਸੀ, ਭਾਨੇ ਨੇ ਤੁਹਾਨੂੰ ਆਪਣੇ ਪਿੰਡ 'ਚ ਨਹੀਂ ਵੜਨ ਦਿੱਤਾ ਸੀਗਾ, ਮੈਂ ਸਵਾਲ ਕਰਨਾ ਚਾਹੁੰਦਾ ਸੀਗਾ ਜੀ।
ਮੈਂ ਤੁਹਾਨੂੰ ਦੱਸਾਂ ਕਿ ਭਾਨੇ ਨੇ ਮੈਨੂੰ ਆਪਣੇ ਪਿੰਡ 'ਚ ਰੋਕਿਆ। ਮੈਂ ਕਿਹਾ ਠੀਕ ਹੈ, welcome ਹੈ, ਤੁਸੀਂ ਜਮਹੂਰੀਅਤ ਤਰੀਕੇ ਦੇ ਨਾਲ ਪ੍ਰੋਟੈਸਟ ਕਰ ਰਹੇ ਹੋ, ਕਰੋ। ਤੁਸੀਂ ਮੇਰੇ ਖਿਲਾਫ ਹੋ, ਗੱਲਾਂ ਕਰੋ, ਜੋ ਕਹਿਣਾ ਚਾਹੁੰਦੇ ਕਰੋ। ਉਹਨੂੰ ਅਸੀਂ ਚੱਕਿਆ ਸੀ? ਅਸੀਂ ਉਹਦੇ ਨਾਲ ਤਸ਼ੱਦਦ ਕੀਤਾ? ਪੰਜਾਬ ਦਾ ਨੌਜਵਾਨ ਹੈ, ਉਹਦੀ ਕੋਈ ਗਲਤੀ ਹੈ, ਪਰਚਾ ਇੱਕ ਦਰਜ ਕਰਤਾ, ਫਿਰ ਦੂਸਰਾ ਕਾਹਦੇ ਵਾਸਤੇ ਕਰਤਾ, ਫਿਰ ਤੀਸਰਾ ਕਿਉਂ ਕਰਤਾ, ਚੌਥਾ ਕਿਉਂ ਕਰਤਾ? ਸਿਮਰਨਜੀਤ ਮਾਨ ਨੂੰ ਹਾਊਸ ਅਰੈਸਟ ਕੀਤਾ ਹੋਇਆ ਸੀ ਕੱਲ, ਅੱਜ ਮੈਨੂੰ ਕੀਤਾ ਹੋਇਆ ਹੈ। ਉਧਰ ਜਿਹੜਾ ਵੀ ਪੰਜਾਬ ਦੇ ਹੱਕ ਦੀ ਗੱਲ ਕਰਦਾ, ਲੋਕਾਂ ਦੀ ਗੱਲ ਕਰਦਾ, ਉਸ ਨੂੰ ਹਾਊਸ ਅਰੈਸਟ ਕਰ ਦਿੰਦੇ, ਉਹਦੀ ਜ਼ਬਾਨ ਬੰਦ ਕਰਨ ਦੀ ਕੋਸ਼ਿਸ਼। ਮੈਨੂੰ ਇਹ ਦੱਸੋ ਕਿ ਅੱਜ ਜਿਹੜੀ ਰੈਲੀ ਉੱਥੇ ਹੋ ਰਹੀ ਹੈ ਜਾਂ ਧਰਨਾ ਹੋ ਰਿਹਾ ਹੈ, ਕਿਆ ਪਹਿਲਾਂ ਪੰਜਾਬ 'ਚ ਕਦੇ ਹੋਏ ਨਹੀਂ?
ਜੀ।
ਸੋ ਮੈਂ ਪੁਲਿਸ ਵਾਲੇ, ਹਾਲਾਂਕਿ ਸਾਡੇ ਹੀ ਆਪਣੇ ਬੰਦੇ ਹੈ, ਆਪਣੀ ਪੰਜਾਬੀ ਹੈ, ਮੈਨੂੰ ਤਾਂ ਇਹ ਰਿਕੁਐਸਟ ਹੀ ਕਰਦੇ ਨਾ ਜਾਓ।
ਕੋਈ ਗੱਲਬਾਤ ਹੋਈ ਹੈ ਤੁਹਾਡੀ ਪੁਲਿਸ ਨਾਲ?
ਘੇਰਿਆ ਹੋਇਆ। ਪਿੱਛੇ ਗੱਲ ਹੋਈ ਸੀ, ਕਹਿੰਦੇ ਜੀ ਅਸੀਂ ਮਜਬੂਰ ਹਾਂ, ਜਾਣ ਨਹੀਂ ਦੇਣਾ। ਇਹ ਕੋਈ ਤਰੀਕਾ ਹੈ? ਮੈਂ ਫੇਰ ਕੋਸ਼ਿਸ਼ ਕਰਾਂਗਾ ਇੱਕ ਵਾਰ ਜਾਣ ਦੀ। ਦੇਖੋ, ਅੱਜ ਸਵੇਰ ਤੋਂ ਪੁਲਿਸ ਮੇਰੇ ਮਗਰ ਪਈ ਹੋਈ ਹੈ। ਦੋ ਡੀਐਸਪੀ, ਐਸਐਚਓ, ਹੋਰ ਪੁਲਿਸ, ਜਿੱਧਰ ਮੈਂ ਜਾਂਦਾ ਉਹ ਚੌਂਕ ਇਹਨਾਂ ਨੇ ਘੇਰਿਆ ਹੋਇਆ। ਮੈਂ ਖਰੜ ਤੋਂ ਚੱਲਿਆ, ਖਰੜ ਵਾਲਾ ਚੌਂਕ ਘੇਰਿਆ ਹੋਇਆ ਸੀ, ਅਸੀਂ ਦੂਸਰੇ ਪਾਸੇ ਨੂੰ ਆ ਗਏ। ਫਿਰ ਮੈਂ ਮੋਰਿੰਡੇ ਆਇਆ, ਚਮਕੌਰ ਸਾਹਿਬ ਗਿਆ, ਜਿੱਧਰ ਨੂੰ ਜਾਂਦੇ ਆ ਘੇਰ ਕੇ ਖੜ ਜਾਂਦੇ ਆ। ਆ ਹੁਣ ਪਿਛਲੇ ਚੌਂਕ ਦੇ ਵਿੱਚ ਚਾਰੇ ਪਾਸੇ ਤੇ ਇਹਨਾਂ ਨੇ ਮੈਨੂੰ ਘੇਰਿਆ ਹੋਇਆ ਸੀ। ਹੁਣ ਮੈਂ ਆ ਮੇਰਾ ਘਰ ਹੈ, ਮੈਂ ਇੱਥੋਂ ਸੰਗਰੂਰ ਜਾਣਾ ਹੈ। ਪਹਿਲਾਂ ਸੰਗਰੂਰ ਨੂੰ ਨਿਕਲਿਆ, ਜਦ ਨਹੀਂ ਜਾਣ ਦਿੱਤਾ। ਹੁਣ ਮੈਂ ਇਹਨਾਂ ਨੂੰ ਕਹਿ ਰਿਹਾ ਜਾਣ ਦਿਓ, ਇਹਨਾਂ ਨੇ ਹਾਊਸ ਅਰੈਸਟ ਵਾਲਾ ਹਾਲਾਤ ਬਣਾ ਤੇ ਮੇਰੇ, ਚਾਰੇ ਪਾਸੇ ਤੇ ਘੇਰਿਆ ਹੋਇਆ, ਨਾ ਮੈਨੂੰ ਘਰ ਚੋਂ ਨਿਕਲਣ ਦਿੰਦੇ ਆ। ਇਹ ਤਰੀਕਾ ਕਦੋਂ ਤੱਕ ਕਰ ਲੈਣਗੇ? ਕਦੋਂ ਤੱਕ ਚੱਲੇਗਾ ਇਹ ਕੰਮ?
ਮੈਂ ਇਸੇ ਸਵਾਲ ਤੇ ਆ ਰਿਹਾ ਸੀ, ਭਾਨੇ ਨੇ ਤੁਹਾਨੂੰ ਆਪਣੇ ਪਿੰਡ 'ਚ ਨਹੀਂ ਵੜਨ ਦਿੱਤਾ ਸੀਗਾ, ਮੈਂ ਸਵਾਲ ਕਰਨਾ ਚਾਹੁੰਦਾ ਸੀਗਾ ਜੀ।
ਮੈਂ ਤੁਹਾਨੂੰ ਦੱਸਾਂ ਕਿ ਭਾਨੇ ਨੇ ਮੈਨੂੰ ਆਪਣੇ ਪਿੰਡ 'ਚ ਰੋਕਿਆ।
ਮੈਂ ਕਿਹਾ ਠੀਕ ਹੈ, welcome ਹੈ, ਤੁਸੀਂ ਜਮਹੂਰੀਅਤ ਤਰੀਕੇ ਦੇ ਨਾਲ ਪ੍ਰੋਟੈਸਟ ਕਰ ਰਹੇ ਹੋ, ਕਰੋ। ਤੁਸੀਂ ਮੇਰੇ ਖਿਲਾਫ ਹੋ, ਗੱਲਾਂ ਕਰੋ, ਜੋ ਕਹਿਣਾ ਚਾਹੁੰਦੇ ਕਰੋ। ਉਹਨੂੰ ਅਸੀਂ ਚੱਕਿਆ ਸੀ? ਅਸੀਂ ਉਹਦੇ ਨਾਲ ਤਸ਼ੱਦਦ ਕੀਤਾ? ਪੰਜਾਬ ਦਾ ਨੌਜਵਾਨ ਹੈ, ਉਹਦੀ ਕੋਈ ਗਲਤੀ ਹੈ, ਪਰਚਾ ਇੱਕ ਦਰਜ ਕਰਤਾ, ਫਿਰ ਦੂਸਰਾ ਕਾਹਦੇ ਵਾਸਤੇ ਕਰਤਾ, ਫਿਰ ਤੀਸਰਾ ਕਿਉਂ ਕਰਤਾ, ਚੌਥਾ ਕਿਉਂ ਕਰਤਾ? ਸਿਮਰਨਜੀਤ ਮਾਨ ਨੂੰ ਹਾਊਸ ਅਰੈਸਟ ਕੀਤਾ ਹੋਇਆ ਸੀ ਕੱਲ, ਅੱਜ ਮੈਨੂੰ ਕੀਤਾ ਹੋਇਆ ਹੈ। ਉਧਰ ਜਿਹੜਾ ਵੀ ਪੰਜਾਬ ਦੇ ਹੱਕ ਦੀ ਗੱਲ ਕਰਦਾ, ਲੋਕਾਂ ਦੀ ਗੱਲ ਕਰਦਾ, ਉਸ ਨੂੰ ਹਾਊਸ ਅਰੈਸਟ ਕਰ ਦਿੰਦੇ, ਉਹਦੀ ਜ਼ਬਾਨ ਬੰਦ ਕਰਨ ਦੀ ਕੋਸ਼ਿਸ਼। ਮੈਨੂੰ ਇਹ ਦੱਸੋ ਕਿ ਅੱਜ ਜਿਹੜੀ ਰੈਲੀ ਉੱਥੇ ਹੋ ਰਹੀ ਹੈ ਜਾਂ ਧਰਨਾ ਹੋ ਰਿਹਾ ਹੈ, ਕਿਆ ਪਹਿਲਾਂ ਪੰਜਾਬ 'ਚ ਕਦੇ ਹੋਏ ਨਹੀਂ?
ਜੀ।
ਸੋ ਮੈਂ ਪੁਲਿਸ ਵਾਲੇ ਹਾਲਾਂਕਿ ਸਾਡੇ ਆਪਣੇ ਬੰਦੇ ਹੈ, ਆਪਣੀ ਪੰਜਾਬੀ ਹੈ, ਮੈਨੂੰ ਤਾਂ ਇਹ ਰਿਕੁਐਸਟ ਹੀ ਕਰਦੇ ਨਾ ਜਾਓ।
ਕੋਈ ਗੱਲਬਾਤ ਹੋਈ ਹੈ ਤੁਹਾਡੀ ਪੁਲਿਸ ਨਾਲ?
ਘੇਰਿਆ ਹੋਇਆ। ਪਿੱਛੇ ਗੱਲ ਹੋਈ ਸੀ, ਕਹਿੰਦੇ ਜੀ ਅਸੀਂ ਮਜਬੂਰ ਹਾਂ, ਜਾਣ ਨਹੀਂ ਦੇਣਾ। ਇਹ ਕੋਈ ਤਰੀਕਾ ਹੈ? ਮੈਂ ਫੇਰ ਕੋਸ਼ਿਸ਼ ਕਰਾਂਗਾ ਇੱਕ ਵਾਰ ਜਾਣ ਦੀ।